ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਗੱਗੜਭਾਣਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਤਕਰੀਬਨ 9-10 ਪਸ਼ੂ ਸੇਲ ਕਰਨੇ ਆ ਚੰਗੀ ਕੁਆਲਿਟੀ ਦੇ, ਜਿਨ੍ਹਾਂ ਵਿੱਚੋਂ ਇੱਕ ਹੀ ਪਸ਼ੂ ਗੱਭਣ ਆ, ਬਾਕੀ ਸਾਰੇ ਸੂਏ ਸਵਾਏ ਆ। ਦੋ ਝੋਟੀਆਂ ਤੇ ਬਾਕੀ 8 ਕੁ ਵਹਿੜਾਂ ਹੈਗੀਆਂ ਜੀ, ਟੌਪ ਦੀਆਂ ਵਹਿੜਾਂ। ਇੱਕ ਵਹਿੜ ਗੱਭਣ ਆ, ਬਾਕੀ ਸਾਰੀਆਂ ਸੂਈਆਂ ਸਵਾਈਆਂ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ ਜੀ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆ ਛੋਟੀ ਜਰਸੀ ਵੱਛੀ ਵੀ ਇੱਕ ਸੇਲ ਕਰਨੀ ਆ, ਬਹੁਤ ਹੀ ਸੋਹਣੀ ਆ ਜੀ। ਤੇ ਬਾਕੀ ਸਾਰੀਆਂ ਵੱਡੀਆਂ ਵਹਿੜਾਂ ਤੇ ਮੱਝਾਂ ਵੀ ਬਹੁਤ ਚੰਗੀਆਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਗੱਲਬਾਤ ਕਰਾਉਂਦੇ ਆ ਜੀ ਵੀਰ ਨਾਲ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਜੀ, ਵਧੀਆ ਵਧੀਆ, ਠੀਕ ਠਾਕ।
ਠੀਕ ਹੈ ਜੀ। ਅੱਜ ਫਿਰ ਕਿੰਨੇ ਪਸ਼ੂ ਸੇਲ ਕਰਨੇ ਜੀ?
ਅੱਜ 8 ਆ ਜੀ।
8 ਪਸ਼ੂ।
ਹਾਂਜੀ ਹਾਂਜੀ।
ਠੀਕ ਹੈ ਜੀ। ਇੱਕ ਛੋਟੀ ਵੱਛੀ ਵੀ ਜਰਸੀ ਦੀ।
ਛੋਟੀ ਪਾਲਕ ਵੱਛੀ ਹੈਗੀ ਇੱਕ।
ਠੀਕ ਆ।
ਹਾਂਜੀ ਹਾਂਜੀ, ਜਰਸੀ ਆ।
ਤੇ ਐਡਰੈਸ ਦੱਸ ਦਿਓ ਜੀ ਆਪਣਾ।
ਐਡਰੈਸ ਆਪਣਾ ਪਿੰਡ ਗੱਗੜਭਾਣਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਹਾਂਜੀ। ਜੀ। ਜੀ।
ਹਾਂਜੀ।
ਠੀਕ ਹੈ ਜੀ। ਨਾਮ ਦੱਸ ਦਿਓ ਜੀ।
ਨਾਮ ਆਪਣਾ ਗੁਰਪ੍ਰੀਤ ਹੈ।
ਫੋਨ ਨੰਬਰ ਦੱਸ ਦਿਓ ਜੀ।
98780 51380।
ਪਹਿਲਾ ਮਾਲ ਗਿਆ ਦੂਰ ਹੀ ਕਿ ਨੇੜੇ ਰਹਿ ਗਿਆ?
ਹਾਂਜੀ, ਦੂਰ ਹੀ ਗਿਆ, ਬਹੁਤ ਦੂਰ ਦੂਰ ਗਿਆ।
ਠੀਕ ਆ।
ਹਾਂ, ਸਾਰੇ ਜ਼ਿਲ੍ਹੇ ਗਿਆ, ਸਾਰੇ ਥਾਈਂ ਗਿਆ।
ਸਹੀ ਆ।
ਹਾਂ।
ਤੇ ਅੱਜ ਫੇਰ ਝੋਟੀਆਂ ਤੋਂ ਕਰੀਏ ਸ਼ੁਰੂਆਤ ਹੈ?
ਹਾਂਜੀ ਹਾਂਜੀ, ਝੋਟੀ ਸੂਈ ਆ।
ਠੀਕ ਆ।
ਮੱਝ ਇੱਕ ਨਾਲ ਆ, ਬਾਕੀ ਗਾਈਆਂ ਛੇ ਆ।
ਠੀਕ ਠੀਕ ਠੀਕ।
ਹਾਂਜੀ ਹਾਂਜੀ।
ਆਹ ਸ਼ੁਰੂਆਤ ਕਰੀਏ ਜੀ। ਇਹਦਾ ਸੂਆ ਕਿੰਨਵਾਂ ਜੀ?
ਇਹ ਪਹਿਲਾ ਹੀ ਸੂਆ ਜੀ।
ਅੱਛਾ, ਪਹਿਲਾ ਸੂਆ ਸੂਈ ਹੈ।
ਦੰਦੀ ਚਾਰ ਦੰਦ ਆ।
ਮੂੰਹ ਤੇ ਚਾਰ ਦੰਦ।
ਹਾਂਜੀ ਹਾਂਜੀ।
ਤੇ ਬੱਚਾ ਕੀ ਮਗਰ ਇਹਦੇ?
ਬੱਚਾ ਇਹਦੇ ਕੱਟਾ ਜੀ, ਤੇ ਪਰਸੋਂ ਦੀ ਸੂਈ ਆ।
ਕੱਟਾ ਮਗਰ ਆ।
ਚੌਗੀ ਆ, ਮੂੰਹ ਪਰਸੋਂ ਸੂਈ ਆ।
ਪਰਸੋਂ ਦੀ ਸੂਈ ਆ? ਮੂੰਹ ਤੋਂ ਚਾਰ ਦੰਦ।
ਹਾਂਜੀ।
ਆਹ ਵੇਖੋ ਜੀ, ਸੂਆ ਇਹਦਾ ਪਹਿਲਾ।
ਕੱਟੀ ਬਾਹਲੀ ਚੰਗੀ ਆ ਕੱਟੀ ਦੇ, ਕੋਈ ਗੱਲਾਂ ਨਹੀਂ ਕੱਟੀ ਚੰਗੀ ਆ।
ਥਣ ਬੜਾ ਚੰਗਾ ਲੱਗਾ ਇਹਨੂੰ।
ਚੋਆਈ ਬੜੀ ਚੰਗੀ, ਥਣ ਬੜਾ ਖੁੱਲਾ ਕੱਟੀ ਆ।
ਆ ਜਾਓ ਨਾਲ ਹੀ ਆ ਜਾਓ। ਠੀਕ ਆ।
ਹਾਂ, ਸੋਨੇ ਵਰਗੀ ਆ।
ਠੀਕ ਆ ਠੀਕ ਆ, ਮੋੜ ਲਓ ਜੀ, ਆ ਜਾਓ।
ਮੂੰਹ ਪੁੱਟ ਕੇ ਵਿਖਾ ਦੇ ਭਾਵੇਂ, ਚਾਰੇ ਦੰਦ ਆ।
ਮੂੰਹ ਤੋਂ ਚਾਰ ਦੰਦ ਵਾ, ਫੇਸ ਕੁਆਲਿਟੀ ਚੰਗੀ ਆ।
ਹਾਂ, ਜਿਹੜਾ ਮੇਰਾ ਵੀਰ ਮਰਜੀ ਵੇਚ ਸਕਦੇ।
ਆਹ ਵੇਖੋ ਜੀ, ਕਰੋ ਚੈੱਕ।
ਚਾਰੇ ਦੰਦ ਆ। ਚੌਗੀ ਆ।
ਆਹ ਵੇਖੋ, ਕੰਨੀਆਂ ਛੋਟੀਆਂ ਥੋੜੀਆਂ, ਬਾਕੀ ਸਿੰਗ ਦੀ ਕੁਆਲਿਟੀ ਚੰਗੀ ਆ।
ਕੱਟੀ ਬਾਹਲੀ ਚੰਗੀ ਆ। ਹਾਂ,
ਥਣ ਬੜਾ ਸੋਹਣਾ ਲੱਗਾ ਜੀ। ਪਿੱਛੇ ਬੱਚਾ ਕੱਟਾ। ਦੁੱਧ ਕਿੰਨਾ ਇਸ ਟਾਈਮ ਤੇ ਜੀ?
ਆਹ ਪਰਸੋਂ ਸੂਈ ਆ, ਬੋਲੀ ਆ, 7-8 ਕਿਲੋ ਹੋਊ, 8 ਹੋਊਗਾ।
7 ਤੋਂ 8 ਕਿਲੋ ਬੋਲੀ ਆ।
ਹਾਂ, ਬੋਲੀ ਆ।
ਠੀਕ ਆ।
ਚਾਰ ਦੰਦ ਦਾ ਕੱਟੀ ਹਜੇ ਤੈਨੂੰ ਉਹ ਨਿਕਲੀ ਆ, ਉਹ ਤੋਂ ਬਾਅਦ ਸੋਨੇ ਵਰਗੀ ਆ।
ਓਲ ਵਾਲ ਤੇ ਨਹੀਂ ਕੀਤੀ ਇਹਨੇ?
ਨਹੀਂ, ਉਹ ਵਾਲਾ ਨਹੀਂ ਕੀਤੀ, ਸੋਨੇ ਵਰਗੀ।
ਥਣਾਂ ਦੀ ਕੋਈ ਵਾਧ ਘਾਟ ਹੋਵੇ?
ਥਣਾਂ ਦੀ ਬਾਹਲੀ ਚੰਗੀ, ਕੋਈ ਵਾਧ ਘਾਟ ਨਹੀਂ ਆ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਦੱਸੋ ਫੇਰ ਜਾਇਜ਼ ਜਿਹਾ ਮੁੱਲ ਇਹਦਾ।
ਮੁੱਲ ਤੇ ਕੱਲ ਨੂੰ ਭਾਵੇਂ ਇੱਕ ਦਸ ਵੀ ਕਰੀ ਜਾਈਏ, ਇੱਕ ਪੰਜ ਵੀ ਕਰੀ ਜਾਈਏ, ਤੇ 90 ਦੀ ਦੇ ਦਾਂਗੇ।
ਹਾਂਜੀ। ਹਾਂਜੀ। ਮਾਣ ਤਾਣ ਕਿੰਨਾ ਕਰ ਦੋਗੇ?
ਛੋੜ ਕਰ ਦਾਂਗੇ 500 ਬਸ।
ਠੀਕ ਆ।
ਹਾਂਜੀ ਹਾਂਜੀ, ਕੱਟੀ ਜਿਆਦੀ ਚੰਗੀ ਹੈ, ਜਿਹੜਾ ਮੇਰਾ ਵੀਰ ਲਊਗਾ ਜਿਆਦੀ ਚੰਗੀ।
ਨਾ 500 ਹੀ ਕਰਨੀ ਆ, 500 ਹੀ ਕਰਨੀ।
ਹਾਂਜੀ, 500 ਕਰ ਦਾਂਗੇ, ਜ਼ਿਆਦਾ ਨਹੀਂ ਰੱਖਿਆ ਸੀ ਮੈਂ, ਇੱਕ ਦਸ ਨਹੀਂ, ਇੱਕ ਪੰਜ ਨਹੀਂ, ਕੋਈ ਜ਼ਿਆਦਾ ਨਹੀਂ।
ਠੀਕ ਆ। ਹਾਂ,
ਕੱਟੀ ਬਾਹਲੀ ਚੰਗੀ ਹੈ, ਜਿਹੜਾ ਲਊਗਾ ਯਾਦ ਕਰੂਗਾ।
ਆਹ ਵੇਖੋ ਜੀ, ਆਹ ਮੁੱਲੀ ਲੱਭਣੀ ਨਹੀਂ, ਬਾਕੀ ਹੈ।
ਦੋ ਤਿੰਨ ਸੂਏ ਜਾਂ ਦੋ ਤਿੰਨ ਸੂਏ ਚੋਲੇ ਫੇਰ ਭਾਵੇਂ 1.5 ਲੱਖ ਦੀ ਕੱਟੀ ਆ।
ਹਾਂਜੀ, ਕੁਆਲਿਟੀ ਚੰਗੀ ਆ ਜੀ, ਬਾਕੀ ਐ ਸੋਹਣੀ ਆ।
ਕੁਆਲਿਟੀ ਬਾਹਲੀ ਚੰਗੀ।
ਆ ਦੂਜੇ ਨੰਬਰ ਵਾਲੀ ਮੱਝ ਜਿਹੜੀ?
ਹਾਂਜੀ ਹਾਂਜੀ। ਇਹ ਮੱਝ ਸੂਈ ਹੈ ਜੀ 1.5 2 ਮਹੀਨੇ ਦੀ, ਤੇ 2 ਮਹੀਨੇ ਦੁੱਧ ਉਹਦਾ 10 ਆਂਦੇ ਆ, ਤੇ ਆਪਾਂ 8 ਕਿਲੋ ਕਹਿ ਕੇ ਦਵਾਂਗੇ।
ਅੱਛਾ, 1.5 ਤੋਂ 2 ਮਹੀਨੇ ਹੋ ਗਏ ਆ। ਹਾਂਜੀ, 8 ਕਿਲੋ ਜਿਹੜਾ ਤਿਆਰ ਆ ਮੌਕੇ ਤੇ।
ਹਾਂਜੀ ਹਾਂਜੀ, ਤਿਆਰ ਤਿਆਰ ਤੇ ਬੱਚਾ ਹੈ ਨਹੀਂ ਹੈ।
ਠੀਕ ਆ, ਵੱਡੇ ਪੱਲੇ ਦੀ ਹੈਗੇ।
ਹਾਂਜੀ ਹਾਂਜੀ, ਵੱਡੇ ਪੱਲੇ ਦੀ ਆ।
ਠੀਕ ਆ ਜੀ। ਥਣ
ਥਣ ਵਧੀਆ, ਚਵਾਈ ਚੂਈ ਬੜੀ ਚੰਗੀ, ਵਧੀਆ ਮੋਟਰ ਵਾਲੀ, ਕੋਈ ਵਾਧ ਘਾਟ ਨਹੀਂ, ਕਿਤੇ ਧਾਰ ਦਾ ਨਹੀਂ ਫਰਕ, ਵਧੀਆ।
ਵਾਧ ਘਾਟ ਕੋਈ ਹੋਵੇ? ਦੁੱਧ 8 ਕਿਲੋ।
ਦੁੱਧ 10 ਆਪਾਂ 8 ਕਾਇ ਕੇ ਦਵਾਂਗੇ ਜੀ।
ਠੀਕ ਆ, ਸਹੀ ਆ, ਬਾਕੀ ਸੋਹਣੀ ਆ।
ਹਾਂਜੀ, ਸੋਹਣੀ ਚਵਾਈ ਚੂਈ ਦੀ ਬੜੀ ਚੰਗੀ ਆ, ਵੱਡੀ ਆ ਮੈਂ ਵੱਡੀ ਨਹੀਂ ਬਣੀ ਦਾ ਨਹੀਂ ਆਪਾਂ ਕਹਿ ਸਕਦੇ, ਬਣੀ ਨਹੀਂ ਹੈ ਸ਼ਾਇਦ, ਪੁੱਛਿਆ ਨਹੀਂ ਐਵੇਂ ਮੈਂ ਤੁਹਾਨੂੰ ਕਹਿਦਾ।
ਤੇ ਬਣੀ ਬੁਣੀ ਕਿ ਨਹੀਂ ਗਾਂ ਕਦੇ ਕੋਈ ਆਈਡੀਆ? ਠੀਕ ਆ।
ਹਾਂ, ਬਣੀ ਨਹੀਂ ਹੈ ਸਾਡੀ ਇਹਦੀ।
ਤੇ ਕਿੰਨਾ ਕਰਨਾ ਇਹਦਾ ਮੁੱਲ ਜੀ?
ਮੁੱਲ ਤੇ ਉਦਾਂ ਤੇ ਮੱਝ ਜੇ ਤਾਂ ਹੋਵੇ, ਬੱਚਾ ਬੁੱਚਾ ਹੋਵੇ ਫੇਰ ਤੇ ਭਾਵੇਂ 90 ਕਰ ਲਾ, 80 ਕਰ ਲਾ, ਤੇ ਹੁਣ 65,000 ਦੀ ਦੇ ਦਾਂਗੇ।
ਹਾਂਜੀ, ਮਾਣ ਕਿੰਨਾ ਕਰ ਦੋਗੇ?
ਛੋਟ ਕਰ ਦਾਂਗੇ ਹੋਰ ਯਾਰ, ਹੋਰ ਕੀ ਆ।
ਠੀਕ ਹੈ, 64,000 ਦੀ, 62,000 ਦੀ।
62,000 ਦੀ ਦੇ ਦਾਂਗੇ, 62 ਦੀ ਦੇ ਦਾਂਗੇ।
ਬਾਕੀ ਵੀਰ ਭਰਾ ਆਪੇ ਧੱਕਾ ਕਰ ਲੈਂਦੇ, ਉਹਨਾਂ ਕਰ ਲੈਣਾ ਤੁਹਾਡੇ ਨਾਲ।
ਨਹੀਂ ਕੋਈ ਨਹੀਂ ਗੱਲ ਆ ਵੀ ਜ਼ਿਆਦਾ ਨਹੀਂ ਰੱਖੀਦਾ, ਚੱਲ 62 ਦੀ ਦੇ ਦਾਂਗੇ, ਕੋਈ ਜ਼ਿਆਦਾ ਨਹੀਂ ਵੱਡਾ।
ਠੀਕ ਹੈ ਜੀ। ਆਹ ਜਿਹੜੀ ਵੈੜ ਆ ਜੀ?
ਹਾਂਜੀ ਹਾਂਜੀ। ਇਹ ਵੈੜ ਸਾਹੀਵਾਲ ਚਾ ਸੂਈ ਆ ਤਾਜੀ, ਤੇ 5-6 ਦਿਨ ਦਾ ਸੂਆ ਦਾ, ਬੱਚਾ ਮਗਰੇ ਦੇ।
ਅੱਛਾ ਜੀ। ਸੂਆ ਕਿੰਨਵਾਂ ਹੋਊ ਇਹਦਾ?
ਸੂਆ ਇਹਦਾ ਪਹਿਲਾ।
ਪਹਿਲਾ ਸੂਆ।
ਹਾਂਜੀ, ਪਹਿਲਾ ਸੂਆ।
ਠੀਕ ਆ।
ਹਾਂ, ਦੁੱਧ ਉਹਦਾ 11-12 ਕਹੀਏ, 10 ਕਿਲੋ ਮਿੰਤੀ ਦਾ ਤਿਆਰ ਦੁੱਧ ਚੁਆ ਗਿਆ।
ਤੇ ਦੁੱਧ ਕਿੰਨਾ ਇਹਦੇ ਕੋਲ? 10 ਕਿਲੋ ਤਿਆਰ ਆ ਜਿਹੜਾ ਚਵਾ ਕੇ ਦੇਣਾ। ਠੀਕ ਹੈ ਜੀ।
ਹਾਂਜੀ, ਲੱਸੀ ਪਾ ਵੀ ਲਈ ਦੀ, ਨਹੀਂ ਪਾਈ ਦੀ ਪਾ ਵੀ ਲਓ, ਕੋਈ ਗੱਲ ਨਹੀਂ।
ਤੇ ਰੱਸੀ ਪਾ ਕੇ ਚਾਹੁੰਦੇ ਇਹਨੂੰ ਜੀ? ਠੀਕ ਹੈ ਜੀ।
ਹਾਂ,
ਬਾਕੀ ਇੱਕ ਰੰਗ ਕਾਲੀ ਸੋਹਣੀ ਆ ਕੁਆਲਿਟੀ। ਤੇ ਬੱਚਾ ਵੱਛਾ ਕਿ ਵੱਛੀ?
ਮਗਰ ਬੱਚਾ ਜੀ।
ਅੱਛਾ, ਮਗਰ ਵੱਛਾ ਜੀ।
ਹਾਂਜੀ ਹਾਂਜੀ, ਬੱਚਾ।
ਆਹ ਵੱਛਾ ਜੀ। ਠੀਕ ਹੈ ਜੀ। ਤੇ ਕਿੰਨਾ ਕੁ ਚਵਾ ਜੂਗੀ ਇਹ ਦੁੱਧ?
ਦੁੱਧ 12-13 ਕਿਲੋ ਸੌਖਾ ਚਵਾ ਦੂ, ਜ਼ਿਆਦਾ ਤੇ ਕਹਿਣ ਜੋ ਮਰਜ਼ੀ ਕੋਈ ਕਹੀ ਜੇ, 12-13 ਸੌਖਾ ਦੇ ਦੂ।
ਮੁੱਲ ਕਿੰਨਾ ਕਰਨਾ ਜੀ ਇਹਦਾ?
ਮੁੱਲ ਕੱਲ੍ਹ ਨੂੰ ਤਾਂ ਭਾਵੇਂ 40 ਕਰੀਏ, 35 ਕਰੀਏ, 32 ਦੀ ਦੇ ਦਾਂਗੇ।
ਹਾਂਜੀ ਜੀ, ਠੀਕ ਆ।
ਹਾਂਜੀ, ਛੋਟ ਕਰ ਦਾਂਗੇ ਥੋੜੀ ਬਹੁਤੀ, ਹੋਰ ਕੀ ਆ।
ਮੌਕੇ ਤੇ ਛੋੜ ਕਰ ਦੋਗੇ? ਠੀਕ ਆ। ਉਹ ਮੱਝ ਦਾ ਸੂਆ ਦੱਸਿਆ ਨਹੀਂ, ਕਿੰਨਵਾਂ ਦੱਸਿਆ ਸੀ ਭਲਾ?
ਹਾਂਜੀ, ਕਰ ਕਿਹੜੀ ਦਾ?
ਆੜੀ ਦਾ ਤੀਜਾ ਸੂਆ।
ਇਹਦਾ ਤੀਜਾ ਸੂਆ ਹੋਣਾ, ਤੀਜਾ ਸੂਆ ਹੋਣਾ।
ਪੁੱਛਣਾ ਖਿਆਲ ਭੁੱਲ ਗਿਆ, ਕੁਝ ਗੱਲਾਂ ਦਾ ਚੇਤਾ ਭੁੱਲ ਜਾਂਦਾ, ਕੁਝ ਰਹਿ ਜਾਂਦੀਆਂ, ਉਹ ਫੋਨ ਤੇ ਪੁੱਛ ਸਕਦਾ ਅਗਲਾ, ਹਨਾ।
ਹਾਂ, ਕੋਈ ਨਹੀਂ। ਹਾਂਜੀ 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 ਹਾਂਜੀ।
ਆਹ ਜਿਹੜੀ ਵੈੜ ਆ?
ਇਹ ਪਹਿਲਾ ਸੂਆ ਵਾ ਤੇ 2.5 ਸਾਲਾਂ ਦੀ ਵੱਛੀ ਹੈ ਤੇ ਦੋ ਦੰਦ ਆ, ਖੀਰੀ ਆ, ਯਾਨੀ ਕਿ ਇਹਦੇ ਚ ਦੋਂਦੀ ਦੇ ਦੰਦ ਤੋੜੇ ਆ।
ਪਹਿਲਾ ਸੂਆ, ਮੂੰਹ ਤੋਂ। ਅੱਛਾ,
ਹਾਂ, ਖੀਰੀ ਆ, ਬੱਚਾ ਹੀ ਆ ਇਹ, ਬੱਚਾ ਹੀ ਆ, ਇਹਦੇ ਖੀਰੀ ਦੇ ਦੰਦ ਤੋੜੇ ਆ।
ਬੱਚਾ ਹੀ ਆ।
ਆ ਵੇਖੋ,
ਆਹ ਵੇਖੋ ਜੀ, ਆਹ ਵੇਖੋ, ਛੋਟੇ ਆ, ਬਾਕੀ ਦੰਦ ਦੋ ਵੱਡੇ ਆ।
ਹਾਂ, ਦੋਂਦੀ ਦੇ ਦੰਦ ਤੋੜੇ ਆ, ਦੋਂਦੀ ਆ, ਪਿਓਰ ਦੋਂਦੀ ਆ ਬੱਚੀ।
ਠੀਕ ਆ, ਦੋਂਦੀ ਆ ਜੀ। ਠੀਕ ਆ। ਸੂਣਾ ਇਹਨੇ ਅਜੇ?
ਸੂਣਾ ਸੂਣਾ, ਹਫਤਾ 10 ਦਿਨ ਲੈ ਜਾਓ ਜੇ, ਵੱਛੀ ਕੱਚੀ ਆ।
ਗੱਬਣ। ਕੁਆਲਿਟੀ ਚੰਗੀ ਆ, ਬਾਕੀ ਹਵਾਨਾ ਚੰਗਾ ਤਿਆਰ ਕਰੂਗੀ।
ਕੁਆਲਿਟੀ ਬੜੀ, ਵੱਛੀ ਬਣੂ ਬੜੀ, ਖੁਰਾਕ ਬੜੀ ਚਾਰੀ ਬੰਦੇ ਨੂੰ। ਹਾਂ, ਵਧੀਆ ਵੱਛੀ ਆ।
ਢਿੱਲਾਂ ਢੁੱਲਾਂ ਹੈਗੀਆਂ।
ਹਾਂ, ਸੋਨੇ ਵਰਗੀ ਤੂੰ ਪਾਸੇ ਤੋਰ ਦੇ ਕਰਾਂ।
ਆਹ ਵੇਖੋ, ਤੋਰੋ ਇਹਨੂੰ, ਕੋਈ ਨਹੀਂ, ਇਹਨੂੰ ਘੁਮਾ ਲਾ, ਇੱਕ ਗੇੜਾ ਹੋਰ ਕਢਾ ਇਹਦਾ।
ਲੈ ਤੂੰ ਲੈ ਜਾ ਲੰਮਾ ਹਾਂ।
ਵੱਛੀ ਦਿਖਾਈਏ, ਵੱਡੇ ਕੱਦ ਦੀ ਮਾਲਕ ਆ।
ਬੱਚੀ ਥੋੜੀ ਢਿੱਲੀ ਛੱਡ ਕੇ ਤੋਰ, ਢਿੱਲੀ ਛੱਡ ਕੇ ਤੋਰ, ਢਿੱਲੀ ਛੱਡ ਕੇ ਤੋਰ, ਢਿੱਲੀ ਵਾਲੀ ਜਾਊ ਤੋਰ।
ਬਾਕੀ ਜਿੱਡਾ ਕੱਦ ਆਪਾਂ ਓਡਾ ਦਿਖਾਈਦਾ ਵਾ, ਜ਼ੂਮ ਕਰਕੇ ਆਪਾਂ ਵੱਡਾ ਨਹੀਂ ਡੰਗਰ ਕਰ ਦਈਦਾ ਕਿ ਜ਼ੂਮ ਕਰਕੇ ਵੱਡਾ ਕਰ ਦਾਂਗੇ, ਕੋਲ ਆਓਗੇ ਤੁਹਾਨੂੰ ਦੁੱਗਣਾ ਲੱਗੂਗਾ।
ਵੱਛੀ ਜ਼ਿਆਦਾ ਚੰਗੀ ਆ। ਹਾਂ,
ਆਹ ਵੇਖੋ ਜੀ, ਵੱਛੀ ਸੋਹਣੀ ਆ, ਸੁਨੱਖੀ ਪੂਰੀ ਆ, ਸ਼ਕੀਨ ਆ।
ਬਹੁਤ ਚੰਗੀ ਵੱਛੀ ਆ, ਜਿਹੜਾ ਕੋਈ ਲੈ ਜੂਗਾ ਵੱਛੀ ਜ਼ਿਆਦਾ ਚੰਗੀ ਆ।
ਬੰਦ ਹੋ ਭਾਜੀ, ਬੰਦ ਹੋ। ਠੀਕ ਹੈ ਜੀ।
ਹਾਂਜੀ, ਦਿਨ ਇਹਨੇ 10 ਹਜੇ ਲੈ ਜਾਣੀ, ਹਜੇ ਕੱਚੀ ਆਪਦੀ ਬਣੂ ਬੜੀ, 10 ਦਾ ਵੱਛੀ ਬਣੂਗੀ ਫੇਰ ਪਤਾ ਲੱਗਣਾ।
ਦਿਨ ਕਿੰਨੇ ਕੁ ਲੈ ਜੂਗੀ ਇਹ? 10 ਦਿਨ ਲੈ ਜੂਗੀ, 10 ਦਿਨਾਂ ਨੂੰ ਚੰਗੀ ਬਣੂਗੀ। ਥਣ ਥੁਣ ਓਕੇ ਆ ਜੀ?
ਥਣਾ ਥੁਣਾ ਦੀ ਬੜੀ ਸਾਫ ਆ, ਸੀਲ ਬੜੀ ਆ, ਠੰਡੀ ਆ, ਉਹ ਤਾਂ ਜਿੱਦਾਂ ਮਰਜ਼ੀ ਹੱਥ ਫੇਰ ਕੇ ਬੈਠੇ ਰਹੋ, ਇਹਦੇ ਕੋਈ ਗੱਲ ਨਹੀਂ, ਨਹੀਂ ਸਾਊ ਆ।
ਠੀਕ ਆ। ਅੱਛਾ, ਆਹ ਵੇਖੋ ਜੀ। ਠੀਕ ਹੈ, ਠੀਕ ਹੈ। ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਤੇ ਕੰਨ ਨੂੰ 65 ਵੀ ਕਰ ਲਈਏ, 70 ਵੀ ਕਰ ਲਈਏ, ਕੰਨ ਦੀ ਨੀ ਗੱਲ ਪਈ ਤੇ 55 ਦੀ ਵੱਛੀ ਦੇ ਦਾਂਗੇ, ਛੋਟ ਕਰ ਦਾਂਗੇ।
ਹਾਂਜੀ ਹਾਂਜੀ, ਮਾਣ ਤਾਣ ਮੌਕੇ ਤੇ ਹੋ ਜਾਊਗਾ। ਠੀਕ ਹੈ ਜੀ।
ਹਾਂਜੀ ਹਾਂਜੀ
ਬਾਕੀ ਫੋਨ ਕਰ ਲੈ ਜਿਹਨੂੰ ਪਸੰਦ ਹੋਵੇ, ਮਾਣ ਤਾਣ ਖੁੱਲਾ ਕਰ ਦੂੰ, ਖੁੱਲਾ ਵੀ ਕਰ ਦੇਣਾ ਭਾਜੀ ਨੇ ਮਾਣ ਤਾਣ, ਫੋਨ ਕਰੇ ਹਨਾ।
ਹਾਂਜੀ ਹਾਂਜੀ, ਵੱਛੀ ਬਹੁਤ ਸਾਊ ਆ, ਬਾਹਲੀ ਚੰਗੀ ਹੈ, ਕੋਈ ਨਹੀਂ ਛੋਟ ਕਰ ਦਾਂਗੇ।
ਆ ਜਿਹੜੀ ਆ,
ਇਹ ਜੀ ਦੂਜਾ ਸੂਆ ਵੈੜਦਾ ਵਾ ਤੇ ਸੂਈ ਮਹੀਨੇ ਸਵਾ ਮਹੀਨੇ ਦੀ ਹੈਗੀ ਆ।
ਅੱਛਾ ਦੂਜਾ ਸੂਆ, ਅੱਛਾ ਮਹੀਨਾ ਸਵਾ ਮਹੀਨਾ ਹੋ ਗਿਆ ਇਹਨੂੰ, ਬੱਚਾ ਵੱਛਾ ਮਗਰ।
ਹਾਂ, ਬੱਚਾ ਮਗਰ ਕੱਲ ਦੀ ਸਾਡੇ ਕੋਲ ਆਈ ਆ, ਚਾਰੂ ਬੜੀ ਆ, ਜੇ ਮੇਰਾ ਵੀਰ ਭਰਾ ਕੋਈ ਚੰਗੀ ਸਾਹਮਣੇ ਤੇ 15-16 ਕਿਲੋ ਚਾਹੂ, ਤੇ ਹੁਣ ਕੋਈ ਮੌਕੇ ਤੇ 11-12 ਕਿਲੋ ਦੁੱਧ ਹੈਗਾ।
ਠੀਕ ਆ। ਜਰਸੀ ਜੀ ਆ ਜਾਂਦੀ ਇਹ ਵੀ ਹਨਾ।
ਜਰਸੀ ਜਰਸੀ ਜਿਹਾ ਥੋੜਾ ਜਿਹਾ ਦੁੱਧ ਹੁਣ 11-12 ਕਿਲੋ ਹੈਗਾ।
ਹੁਣ ਦੁੱਧ ਕਿੰਨਾ ਇਹਦੇ ਕੋਲ? 11-12 ਕਿਲੋ।
ਹਾਂਜੀ ਹਾਂਜੀ, ਦੁੱਧ ਵਾਲੀ ਆ ਵੈੜ, ਇਹ ਵੀ ਜੇ ਕੋਈ ਚੰਗੀ ਸਾਂਭੂ ਤੇ 15-16 ਵੀ ਚੋਲੂਗਾ, ਤੇ ਦੁੱਧ ਤਾਂ ਕੱਲ ਦਾ ਹੀ ਵੱਧ ਗਈ ਆ, ਦੁੱਧ ਖਾਣ ਨੂੰ ਬੜੀ ਤਕੜੀ ਆ, ਚਾਰੂ ਬੜੀ ਆ, ਥਣਾ ਥੁਣਾ ਦੀ ਕੋਈ ਵਾਧ ਘਾਟ, ਚੋਣ ਚਾਲ ਬੜੀ ਵਧੀਆ, ਸਾਊ ਸੀਲ ਆ, ਸਾਫ ਬੜੀ, ਠੰਡੀ ਬੜੀ ਆ।
ਆਹ ਵੇਖੋ ਜੀ, ਥਣ ਬੜਾ ਸੋਹਣਾ ਲੱਗਾ ਵਾ। ਜੀ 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 ਜੀ, ਠੀਕ ਆ। ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ? ਠੀਕ ਆ। ਰੱਸੀ ਪਾਉਣ ਦੀ ਲੋੜ ਇਹਨੂੰ?
ਪਾਓ ਨਾ ਪਾਓ ਕੋਈ ਗੱਲ ਨਹੀਂ, ਪੂਣੀ ਪਾ ਲਓ, ਨਹੀਂ ਪੂਣੀ ਤਾਂ ਪਾਓ, ਕੋਈ ਗੱਲ ਨਹੀਂ।
ਠੀਕ।
ਹਾਂ,
ਮੁੱਲ ਕਿੰਨਾ ਕਰਨਾ ਜੀ ਇਹਦਾ?
ਮੁੱਲ ਕਰਨ ਨੂੰ ਤੇ ਬਾਹਲਾ, ਭਾਵੇਂ 40 ਕਰ ਲਈਏ, 45 ਕਰ ਲਈਏ, ਤੇ ਦੇ ਆਪਾਂ ਭਾਅ ਨਾ ਲੈਣੀ ਆ, 32,000 ਦੀ ਦੇ ਦਾਂਗੇ, ਛੋਟ ਕਰ ਦਾਂਗੇ ਹੋਰ 500 ਰੁਪਏ।
ਹਾਂਜੀ, ਠੀਕ ਆ। ਮਾਣ ਤਾਣ ਹੋ ਜਾਊਗਾ।
ਹਾਂਜੀ ਹਾਂਜੀ, 500 ਕਰ ਦਾਂਗੇ, 31 ਦੀ ਦੇ ਦਾਂਗੇ ਯਾਰ।
ਠੀਕ ਆ, 500 ਹੋਰ ਕਰ ਦਿਓ, 31,000 ਦੀ ਕਰ ਦਿਓ। ਵੱਛਾ ਮਗਰ ਆ ਵਾਲਾ।
ਬੱਚਾ ਮੰਗਦਾ
ਠੀਕ ਆ। ਆਹ ਵੇਖੋ ਜੀ।
ਬੱਚਾ ਮਾਰ ਵੈੜ ਬੜੀ ਚੰਗੀ ਆ, ਜਿਹੜਾ ਲਊ ਮੇਰਾ ਵੀਰ ਭਰਾ ਜਿਆਦਾ ਚੰਗੀ ਆ।
ਜੀ, ਠੀਕ ਆ।
ਦੁੱਧ ਦੇਖੋ 15 ਕਿਲੋ, ਯਕੀਨ ਕਰੀ 15 ਕਿਲੋ ਮੈਂ ਪਹਿਲਾਂ ਚੋਇਆ, ਉਦੋਂ ਮੁੱਲ ਬੜਾ ਕਰਦੇ, ਉਦੋਂ ਨਿਆਂ ਨਹੀਂ ਦਿੰਦੇ।
ਹਾਂ,
ਹੁਣ ਇਹ ਫਿਰ ਮੁੜ ਕੇ ਬੜੀ ਸਾਂਭੀ ਸੁੰਭੀ ਨਹੀਂ ਗਈ, ਬੁੱਢੀਆਂ ਕੋਲ ਦੁੱਧ ਘਟ ਗਿਆ। ਹੁਣ ਦੁੱਧ 11-12 ਕਿਲੋ ਕਹਿ ਕੇ ਦੇਵਾਂਗੇ, ਦੁੱਧ ਦੇ ਤੀਜੇ ਚੌਥੇ ਦਿਨ ਨੂੰ 15-16 ਕਿਲੋ ਜਿਹੜਾ ਮਰਜ਼ੀ ਚੋ ਸਕਦਾ।
ਠੀਕ ਆ, ਠੀਕ ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ,
ਹਾਂਜੀ ਭਾਜੀ, ਇਹਦਾ ਸੂਆ ਕਿੰਨਵਾਂ ਜੀ?
ਗਾੜੀ ਚੱਲ। ਹਾਂ, ਇਹਦਾ ਸੂਆ ਜੀ ਤੀਜਾ ਵਾ।
ਤੀਜਾ ਸੂਆ, ਪਰਸੋਂ ਦੀ ਸੂਈ ਹੈ।
ਹਾਂਜੀ, ਇਹ ਪਰਸੋਂ ਦੀ ਸੂਈ ਆ। ਹਾਂ, ਪਰਸੋਂ ਸੂਈ ਆ।
ਠੀਕ ਹੈ। ਤੇ ਦੁੱਧ ਕਿੰਨਾ ਇਸ ਟਾਈਮ ਤੇ?
ਇਹ ਪਰਸੋਂ ਸੂਈ ਆ, ਬੋਲਾ 10-12 ਕਿਲੋ ਮੈਂ ਚੋਇਆ ਕੋਈ ਬੋਲਾ, ਪਰਸੋਂ ਸੂਈ ਆ ਜੀ।
ਬੋਲਾ ਹੀ ਆ ਜੇ ਹਨਾ। ਬੱਚਾ ਕੀ ਮਗਰ?
ਬੱਚਾ ਇਹਦੇ ਮਗਰ ਬੱਚਾ ਜੀ।
ਵੱਛਾ ਮਗਰ।
ਹਾਂ, ਦੁੱਧ ਗਾਂ ਦੇ ਦੂਗੀ 16-17 ਕਿਲੋ ਸੌਖਾ ਆ।
ਠੀਕ ਹੈ ਜੀ। ਆਹ ਵੇਖੋ ਜੀ, ਚੰਗੀ ਸੋਹਣੀ ਆ।
ਦੁੱਧ ਵਾਲੀ ਆ, ਜੇ ਸੂ ਸਾਜ ਵੀ ਲੱਗੀ ਆ, ਸੂ ਲੱਗਾ ਗਾਂ ਨੂੰ, ਗਾਂ ਬਾਹਲੀ ਚੰਗੀ ਆ,
ਹਾਂ ਹਾਂਜੀ ਹਾਂਜੀ ਜੀ ਜੀ, ਥਣ ਬੜਾ ਸੋਹਣਾ ਲੱਗਾ ਇਹਨੂੰ ਜੀ, ਵੇਖ ਸਕਦੇ ਆ।
ਖਾਣ ਵਾਲਾ ਚਵਾਈ ਬੜੀ ਹੈ। ਹਾਂਜੀ ਹਾਂਜੀ, ਚੋਣ ਚਾਣ ਬਾਹਲੀ ਚੰਗੀ ਹੈ।
ਬਾਕੀ ਜੇ ਕੋਈ ਗੱਲ ਰਹਿ ਜੇ ਪੁੱਛਣ ਵਾਲੀ, ਫੋਨ ਤੇ ਪੁੱਛ ਲਿਓ, ਨੰਬਰ ਆਪਾਂ ਦਿੱਤੇ ਹੁੰਦੇ ਆ।
ਹਾਂਜੀ ਹਾਂਜੀ
ਕਈ ਵਾਰ ਵੀਰ ਕਹਿ ਦਿੰਦੇ ਆਹ ਚੀਜ਼ ਨਹੀਂ ਦੱਸੀ, ਉਹ ਨਹੀਂ ਦੱਸੀ।
ਹਾਂਜੀ
ਤੇ ਆਹ ਵੇਖੋ ਥਣ ਇਹਦਾ ਚੰਗਾ ਲੱਗਾ।
ਹਾਂਜੀ ਹਾਂਜੀ
ਆਹ ਵੇਖੋ ਜੀ, ਮਗਰ ਆਗਾ ਜੀ ਵੱਛਾ ਨਾ, ਆਹ ਵੱਛਾ ਨਾੜੂ ਨਾਲ ਲੱਗਾ ਜੀ।
ਹਾਂਜੀ ਹਾਂਜੀ, ਬੱਚਾ ਜੀ। ਹਾਂਜੀ ਹਾਂਜੀ ਹਾਂਜੀ, ਦੋ 16-17 ਕਿਲੋ ਸੌਖਾ ਚਵਾ ਦੂਗੀ।
ਠੀਕ ਹੈ ਜੀ। ਦੁੱਧ ਕਿੰਨਾ ਕੁ ਚਵਾਈ ਜਾਊਗੀ ਭਾਜੀ ਇਹ? ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਕਿੰਨਾ ਕਰਨਾ ਮੁੱਲ ਜੀ?
ਮੁੱਲ ਕਰ ਤੇ 55 ਵੀ ਕਰ ਲਈਏ, 50 ਵੀ ਕਰ ਲਈਏ ਤੇ 45 ਦੀ ਦੇ ਦਾਂਗੇ।
ਹਾਂਜੀ ਜੀ, ਮਾਣ ਤਾਣ ਹੋ ਜਾਊਗਾ, ਖੁੱਲੀ ਕਰ ਦਿਓਗੇ?
ਛੋਟ ਕਰ ਦਾਂਗੇ ਹੋਰ 500, 500 ਕਰ ਦਾਂਗੇ ਹੁਣ ਜਾਇਜ਼ ਹੀ ਹੈ ਕਿ ਜ਼ਿਆਦਾ ਮੁੱਲ ਨਹੀਂ ਕਰੀਦਾ।
ਠੀਕ ਹੈ ਜੀ। ਬਾਕੀ ਜਿਹੜੇ ਵੀਰ ਨੂੰ ਪਸੰਦ ਹੋਈ ਉਹਨੇ ਆਪੇ ਛੋਟ ਕਰਾ ਲੈਣੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਇਹਦੇ ਬਾਰੇ ਦੱਸੋ ਜੀ।
ਇਹ ਜਰਸੀ ਆ, ਹਾਂ ਕ੍ਰੋਸ ਜਰਸੀ ਆ, ਵਧੀਆ ਵੈੜ ਆ, ਠੰਡੀ ਆ, ਪਹਿਲਾ ਸੂਆ ਆ, ਮਗਰੇ ਦੇ ਵੱਛੀ ਆ।
ਠੀਕ ਹੈ ਜੀ। ਆਹ ਵੇਖੋ, ਦੇਸੀ ਦੇ ਵਿੱਚ ਕ੍ਰਾਸ ਆ ਨਾ। ਆਹ ਵੇਖੋ ਜੀ, ਆਹ ਵੈੜਾਂ ਦੀ ਡਿਮਾਂਡ ਬੜੀ ਕਰਦੇ ਵੀਰ ਵੀ ਇਹ ਵੈੜਾਂ ਜਿਹੜੀਆਂ ਇਹਦਾ ਦੁੱਧ ਮੱਝਾਂ ਵਾਲਾ ਹੁੰਦਾ ਜੀ, ਚੰਗੀ ਕੁਆਲਿਟੀ ਦਾ।
ਹਾਂ ਹਾਂਜੀ ਹਾਂਜੀ ਹਾਂਜੀ, ਵਧੀਆ ਦਾ, ਠੰਡੀ ਠੰਡੀ ਬੜੀ ਆ, ਬਿਨਾਂ ਨਿਆਣੇ ਤੋਂ ਆ, ਕੋਈ ਇਹਨੂੰ ਨਿਆਣਾ ਨਹੀਂ।
ਆਹ ਵੇਖੋ, ਲੈ ਆਓ ਜੀ।
ਇੱਕ ਗੱਲ ਇਹ ਚ ਮਾੜੀ ਜਿਹੀ ਹੈਗੀ ਆ, ਪੰਜ ਚਾਰ ਧਾਰਾਂ ਹੈਗਾ ਵਾਲੇ ਥਾਂ ਤੇ ਥੋੜੀ ਜਿਹੀ ਪੰਜ ਚਾਰ ਧਾਰਾਂ ਘੱਟ ਵਾ, ਇੱਕ ਤਾਂ ਮਾੜੀਆਂ ਪੰਜ ਚਾਰ ਧਾਰਾਂ ਘੱਟ ਵਾ, ਜ਼ਿਆਦੀਆਂ ਨਹੀਂ ਕੋਈ, ਪੰਜ ਚਾਰ ਪੰਜਾਂ ਚੌਹਾਂ ਦਾ ਫਰਕ ਪੈਂਦਾ।
ਹਾਂਜੀ, ਅਗਲੇ ਥਣ ਤੋਂ। ਠੀਕ ਆ। ਬੱਚਾ ਕੀ ਇਹਦੇ ਮਗਰ?
ਬੱਚਾ ਦੇ ਮਗਰ ਵੱਛੀ ਹੈ ਜੀ, ਵੱਛੀ ਇਹਦੇ ਮਗਰ ਵੱਛੀ ਸਾਹੀਵਾਲ ਤੇ ਬਹੁਤ ਵਧੀਆ ਵੱਛੀ ਵੇ, ਹਾਂ ਟੌਪ ਦੀ ਵੱਛੀ ਆ।
ਆਹ ਵੱਛੀ ਹੈ ਜੀ, ਵੱਛੀ ਬੜੀ ਚੰਗੀ ਕੁਆਲਿਟੀ ਦੀ ਆ। ਆਹ ਵੇਖੋ, ਵੱਛੀ ਬਹੁਤ ਸੋਹਣੀ ਆ। ਠੀਕ ਹੈ ਜੀ। ਤੇ ਸੂਆ ਇਹਦਾ ਕਿੰਨਾ ਹੋਊਗਾ?
ਹਾਂਜੀ ਹਾਂਜੀ, ਸੂਆ ਪਹਿਲਾ ਜੀ, ਪਹਿਲਾ ਦੋਂਦੀ ਚੌਗੀ ਆ।
ਪਹਿਲਾ ਸੂਆ। ਠੀਕ ਆ।
ਹਾਂਜੀ ਹਾਂਜੀ, ਪੰਜ ਚਾਰ ਧਾਰਾਂ ਘੱਟ, ਪੰਜ ਚਾਰ, ਹਾਂ ਵੱਧ ਨਹੀਂ।
ਆਹ ਅਗਲੇ ਥਣ 'ਚ ਧਾਰਾਂ ਘੱਟ ਆ ਹਨਾ। ਠੀਕ ਆ, ਬਹਿਣੀ ਤੋਂ ਉਲਟੇ ਬੰਨੇ ਵਾਲੇ 'ਚ।
ਹਾਂਜੀ, ਪੰਜ ਚਾਰ ਘਟਣੀਆਂ, ਵੱਧ ਨਹੀਂ।
ਦੁੱਧ
ਦੁੱਧ ਦੇਖੋ ਮਿੰਤੀ ਦਾ ਹੁਣ 10 ਕਿਲੋ ਆ, 10 ਕਿਲੋ ਦੁੱਧ ਤਿਆਰ ਆ।
10 ਕਿਲੋ ਦੁੱਧ ਤਿਆਰ ਆ। ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ 40 ਕਰੀਏ, 35 ਕਰੀਏ ਤੇ ਦੇ ਆਪਾਂ ਭਾਅ ਨਾ ਦੇਣੀ ਆ 27,000 ਦੀ, ਛੋਟ ਕਰ ਦਾਂਗੇ, 500 ਕਰ ਦਾਂਗੇ।
ਹਾਂਜੀ, ਕਿੰਨੇ ਕੁ ਦੀ? ਮਾਣ ਤਾਣ ਕਿੰਨੀ? ਠੀਕ ਆ, ਹਜ਼ਾਰ ਹੀ ਕਰ ਦਿਓਗੇ?
ਹਾਂਜੀ ਹਾਂਜੀ, ਚੱਲ 26 ਦੇ ਦਾਂਗੇ, 26 ਦੇ ਦਾਂਗੇ।
ਠੀਕ ਆ। ਬਾਕੀ ਜਿਹਨੂੰ ਪਸੰਦ ਆਵੇ ਫੋਨ ਕਰੇ।
ਵੱਛੀ ਬਾਹਲੀ ਚੰਗੀ ਉਦਾਂ, ਹਾਂ ਸੋਹਣੀ ਆ, ਜੇ ਧਾਰ ਤਾਂ ਪੰਜ ਧਾਰਾਂ ਨਾਲ ਘੱਟ ਆ, ਵੱਛੀ 40-45 ਹਜ਼ਾਰ ਦੀ ਆ, ਤੇ ਵੱਛੀ ਉਦਾਂ ਸਾਊ ਬੜੀ ਆ, ਪਰ ਦੱਸ ਕੇ ਵੇਚਣੀ ਚੰਗੀ ਆ।
ਵੱਛੀ ਚੰਗੀ ਸੋਹਣੀ ਆ, ਸੁਨੱਖੀ ਆ। ਹਾਂਜੀ ਹਾਂਜੀ ਹਾਂਜੀ। ਆ ਜਿਹੜਾ ਮੁੱਲ ਕਰਤਾ ਬਿਲਕੁਲ ਜਾਇਜ਼ ਕੀਤਾ, ਥਣ ਬਹੁਤ ਸੋਹਣਾ ਲੱਗਾ ਜੀ ਇਹਦਾ।
ਹਾਂ ਵੈੜ ਬੜੀ ਆ, ਠੰਡੀ ਬੜੀ ਆ, 10 ਕਿਲੋ ਦੁੱਧ ਕੋ ਕੰਡੇ ਤੇ ਆਉਣਾ।
ਠੀਕ ਆ। ਰੱਸੀ ਪਾਉਣ ਦੀ ਨਹੀਂ ਲੋੜ ਇਹਨੂੰ ਹਨਾ।
ਹਾਂਜੀ ਹਾਂਜੀ, ਨਹੀਂ ਰਸੇ ਦੀ ਲੋੜ ਹੀ ਕੋਈ ਨਹੀਂ।
ਆਹ ਜਿਹੜੀ ਆ,
ਇਹ ਜਰਸੀ ਵੈੜ ਆ ਤੇ ਸੂਈ ਇਹ ਪਰਸੋਂ ਚੌਥ ਦੀ, ਪਰਸੋਂ ਦੀ ਆ।
ਹਾਂਜੀ, ਇਹ ਦੇਸੀ ਦੇ ਕ੍ਰੋਸ ਆ ਜਾਂਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਤੇ ਦੁੱਧ ਦੇਖੋ ਵੀ, ਦੁੱਧ ਦੇਖੋ ਹੁਣ ਵੀ 10 ਕਿਲੋ ਮੌਕੇ ਤੇ ਹੈਗਾ, ਤਿਆਰ ਆ।
ਠੀਕ ਆ। 10 ਕਿਲੋ ਦੁੱਧ ਤਿਆਰ ਆ। ਠੀਕ ਆ,
ਤੇ ਸੂਈ ਜਾਰੀ ਪਰਸੋਂ ਚੌਥ ਦੀ, ਪਰਸੋਂ ਸੂਈ ਚੌਥ ਦੀ, ਚੌਥਾ ਦਿਨ ਆ ਯਾਰ।
ਠੀਕ ਆ ਜੀ। ਆਹ ਵੇਖੋ ਜੀ,
ਹਾਂਜੀ,
ਬਹੁਤ ਹੀ ਚੰਗੀ ਆ। ਬਾਕੀ ਇਹਨਾਂ ਵੈੜਾਂ ਨੂੰ ਬਹੁਤ ਹੀ ਵੀਰ ਪਸੰਦ ਕਰਦੇ ਆ।
ਅਸੀਂ ਸਾਂਭ ਸਾਊ ਸੂ ਬੜੀ ਆ, ਹੈ ਬੜੀ ਚੰਗੀ ਆ, ਚਵਾਈ ਚੂਈ ਬੜੀ ਆ, ਬਿਨਾਂ ਨਿਆਣੇ ਤੋਂ ਆ, ਠੰਡੀ ਬੜੀ ਆ,
ਹਾਂਜੀ ਹਾਂਜੀ ਹਾਂਜੀ। ਆਹ ਵੇਖੋ ਜੀ, ਥਣਾਂ ਦੀ ਕੋਈ ਬਾਤ ਘੱਟ ਨਹੀਂ ਹੈਗੀ।
ਨਹੀਂ ਕੋਈ ਥਣਾਂ ਦੀ ਬਾਹਰ ਘਾਟ ਨਹੀਂ ਆ, ਸਾਊ ਸੀਲ ਆ।
ਇਹਦੇ ਮਗਰ ਬੱਚਾ ਕੀ ਹੈ ਜੀ?
ਇਹਦੇ ਮਗਰ ਵੱਛਾ ਜੀ।
ਅੱਛਾ, ਇਹਦੇ ਮਗਰ ਵੱਛਾ ਜੀ।
ਹਾਂਜੀ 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 ਹਾਂਜੀ, ਥਾਲ ਦੇ ਵੱਛਾ ਮਰਾ ਥਾ।
ਆਹ ਵੇਖੋ, ਵੱਛਾ ਇਹਦੇ ਮਗਰ। ਤੇ ਦੁੱਧ ਇਸ ਟਾਈਮ ਤੇ 10 ਕਿਲੋ ਦਾ।
ਦੁੱਧ 10 ਕਿਲੋ ਹੋਣਾ ਜੇ ਹੈਗਾ, ਸੂਆ ਤਿੰਨਾਂ ਚੌਹਾਂ ਦਾ, ਚੌਹਾਂ ਦਾ ਸੂਆ ਹੈ।
ਰੱਸੀ ਪਾਉਂਦੇ ਇਹਨੂੰ ਕਿੱਦਾਂ ਜੀ? ਰੱਸੀ ਪਾਉਂਦੇ ਇਹਨੂੰ?
ਨਹੀਂ ਨਹੀਂ, ਰੱਸੀ ਦੀ ਲੋੜ ਹੀ ਕੋਈ ਨਹੀਂ।
ਐਦਾਂ ਹੀ ਮਿਲਦੀ ਆ ਹਨਾ।
ਹਾਂਜੀ, ਸੁੱਤਾ। ਹਾਂਜੀ ਹਾਂਜੀ, 10 ਹੋਣਾ ਹੈਗਾ।
ਦੁੱਧ 10 ਕਿਲੋ ਹੀ ਚਵਾਓਗੇ, ਵੱਧ ਵੀ ਚਵਾ
ਨਹੀਂ ਦੁੱਧ ਵੱਧ ਚੌਂ ਸੂਈ ਚੌਹਾਂ ਦੰਦ ਤੇ ਸਾਰੀ ਸੂਈ ਆ।
ਅੱਜ ਸੂਈ ਹੁਣ ਇੰਨਾ ਵਾ 10 ਕਿਲੋ।
ਹਾਂ ਹਾਂ, 10 ਕਿਲੋ ਹੈਗਾ।
ਠੀਕ ਆ।
ਹਾਂਜੀ ਹਾਂਜੀ,
ਤੇ ਦੱਸੋ ਫੇਰ ਕਿੰਨਾ ਕਰਨਾ ਮੁੱਲ ਇਹਦਾ?
ਮੁੱਲ ਤੇ ਇਹਦਾ 45 ਕਰ ਲਈਏ, 40 ਕਰ ਲਈਏ ਤੇ ਦੇ 37 ਦੀ ਦਵਾਂਗੇ, ਤੇ ਛੋਟ 500 ਕਰ ਦਾਂਗੇ 37 ਜੋ।
ਹਾਂਜੀ ਹਾਂਜੀ। ਮਾਣ ਤਾਣ ਕਿੰਨਾ ਕਰਨਾ? 500 ਹੋਰ ਕਰ ਦਿਓ, 36 ਦੀ ਜਾਣ ਤੋਂ ਕੋਈ ਨਹੀਂ।
ਚੱਲ 36 ਦੀ ਦੇ ਦਾਂਗੇ, ਕੋਈ ਨਹੀਂ, ਉਹ ਦੱਸ ਗਿਆ। ਵੱਛੀ ਇਹ ਵੀ ਬੜੀ ਚੰਗੀ ਹੈ, ਠੰਡੀ ਧੀਰੀ ਆ।
ਠੀਕ ਹੈ, ਠੀਕ ਹੈ। ਤਾਂ ਉਹ ਇੱਕ ਜਿਹੜਾ ਨਗੀਨਾ ਲਾਸਟ ਤੇ ਦਿਖਾਉਣਾ ਹੈ ਨਗੀਨਾ ਜਰਸੀ ਦਾ।
ਇੱਕ ਉਹ ਪਾਲਕੂ ਵੱਛੀ ਆਈ ਆ, ਹਾਂ ਪਾਲਕੂ ਵੱਛੀ ਆਈ ਹੈ ਜਰਸੀ।
ਇਹ ਕੀ ਕਹਿੰਦੇ ਇਹਨੂੰ?
ਇਹਨੂੰ ਪਿਓਰ ਜਰਸੀ ਹੈ ਜੀ।
ਪਾਲਕੂ ਪਾਲਕੂ ਅੱਛਾ, ਆਹ ਵੇਖੋ ਜੀ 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 ਜੀ।
ਪਾਲਕੂ ਪਾਲਕੂ ਵੱਛੀ ਆ। ਹਾਂ, ਪਾਲ ਬੰਦਾ ਜਿਹੜਾ ਪਾਲ ਲੂਗਾ। ਵੇ ਥਣ ਥਣ ਬੋਲਾ ਚੰਗਾ ਤੇ ਥਣ ਥਣ ਵਿਖਾ ਲਓ।
ਥਣ ਦੇਖੋ, ਇਹ ਗਿਫਟ ਹੀ ਦੇਣਾ ਵਾ, ਗਿਫਟ ਆ।
ਆਹ ਵਾ ਗਿਫਟ ਆ ਜਿਹੜਾ ਲੈ ਜੂਗਾ ਯਾਦ ਕਰੂਗਾ।
ਜਿਹੜਾ ਦੋ ਗਾਈਆਂ ਜਾਂ ਦੋ ਮੱਝਾਂ ਇਕੱਠੀਆਂ ਲੈ ਗਿਆ ਉਹਨੂੰ ਫ੍ਰੀ ਵੀ ਦੇ ਦੇਣੀ ਹੈ।
ਦੇ ਦੇ।
ਹੈਂ, ਆਹ ਵੇਖੋ ਜੀ, ਇੱਕ ਹੈ ਝੁੰਗੀ ਹੋਊਗੀ ਮੈਨੂੰ ਲੱਗਦਾ, ਜਿਹੜੇ ਹਿਸਾਬ ਨਾਲ ਸਿੰਘ ਆ।
ਵੱਛੀ ਬੜੀ ਚੰਗੀ ਆ। ਹਾਂਜੀ, ਝੁੰਗੀ ਚ ਹੋਊਗੀ। ਇਹਦਾ ਸਿੰਗ ਦਿਖਾਏ ਨਹੀਂ ਬੰਦੇ ਨੇ, ਵੱਛੀ ਦੀ ਸਾਰੀ 4-5 ਮਹੀਨਿਆਂ ਦੀ ਆ ਵੱਛੀ, ਸਿੰਗ ਨਹੀਂ ਦਿਖਾਏ।
ਅੱਛਾ, 4-5 ਮਹੀਨਿਆਂ ਦੀ ਹੈ।
ਸਾਰੀ 4-5 ਮਹੀਨੇ ਸਿੰਗ ਨਹੀਂ ਦਾਗੇ, ਸਿੰਗ ਦਾਗੇ ਹੁੰਦੇ ਤੇ ਚਲੋ ਸਿੰਗ ਹੁਣ ਵੀ ਦਾਗੇ ਜਾਣਗੇ ਜੇ ਕੋਈ ਦਾਗਣਾ ਹੋਵੇ ਤੇ ਵੇਖ ਲਾ।
ਠੀਕ ਠੀਕ, ਹਾਂਜੀ ਹਾਂਜੀ ਹਾਂਜੀ, ਠੀਕ ਆ।
ਹਾਂ, ਤੇ ਹੈ ਬੜੀ ਚੰਗੀ ਹੈ, ਪਿਓਰ ਜਰਸੀ ਆ।
ਇਹਦੀ ਮਾਂ ਮੂੰਹ ਦਾ ਰਿਕਾਰਡ ਪਤਾ ਕੋਈ?
ਬਹੁਤ ਵਧੀਆ ਗਾਂ, 20 ਕਿਲੋ ਦਾ ਦੁੱਧ ਵਾ ਗਾਂ। ਹਾਂਜੀ, ਇਹਦੀ ਮਾਂ ਵੱਛੀ 20 ਦੀ ਵੱਛੀ ਹੈ।
ਅੱਛਾ, ਇਹਦੀ ਮਾਂ ਦਾ ਜਿਹੜਾ ਦੁੱਧ ਸੀ। ਠੀਕ ਆ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਹਾਂਜੀ ਹਾਂਜੀ। ਇਹਦਾ ਰੁਪਈਆ ਆਪਾਂ 5000 ਲੈਣਾ, ਜ਼ਿਆਦਾ ਨਹੀਂ ਲੈਣਾ।
ਮਾਨਦਾਨ ਕਿੰਨਾ ਕਰ ਦੋਗੇ?
ਹੋਰ ਕਰ ਦਾਂਗੇ ਹੋਰ 500।
ਤੇ ਜੇ ਜੋੜਾ ਕਿਸੇ ਨੇ ਲੈ ਗਿਆ ਤਾਂ ਫ੍ਰੀ ਦੇਣੀ ਪੈਣੀ ਜੇ ਤੁਹਾਨੂੰ।
ਫ੍ਰੀ ਫ੍ਰੀ ਵੇਲਾ ਹੋਵੇ, ਤੈਨੂੰ ਪਤਾ ਫ੍ਰੀ ਹੁਣ ਦਿੱਤੀ ਦੇ ਦਈਏ ਫ੍ਰੀ।
ਇਹ ਗੱਲ ਜਾ ਨਾ ਕਰ ਦਿਓ, ਕੋਈ ਨਹੀਂ, ਕਮਾਈ ਥੋੜਾ ਕਰਨੀ ਆਪਾਂ ਹਰ ਥਾਂ, ਕਿਤੇ ਪਿਆਰ ਵੀ ਵਧਾਉਣਾ ਕਿ ਨਹੀਂ?
ਚਲੋ ਕੋਈ ਨਹੀਂ, ਚੱਲ ਕੋਈ ਨਹੀਂ, ਕੋਈ ਨਹੀਂ। ਹਾਂ, ਨਹੀਂ ਨਹੀਂ ਨਹੀਂ, ਚਲੋ ਅਸੀਂ ਵੀ ਇੱਦਾਂ ਨਾਲ ਲਿਆਂਦੀ, ਚੱਲ ਕੋਈ ਨਹੀਂ, ਕੋਈ ਵੀਰ ਭਰਾ ਪਾਲ ਲੂਗਾ ਤੇ ਯਾਦ ਕਰੂਗਾ, ਚੱਲ ਕਿਤੇ ਗਾਈ ਬਣ ਜਾਊਗੀ।
ਹਾਂਜੀ ਹਾਂਜੀ ਜੀ, ਠੀਕ ਹੈ।
ਹਾਂਜੀ ਹਾਂਜੀ
ਜੋੜੇ ਦੇ ਨਾਲ ਫ੍ਰੀ ਵੀ ਜੇ, ਉਦਾਂ ਮੁੱਲ ਇਹਦਾ 5000 ਜੇ, ਦੇਣੀ ਸਾਂਭਣ ਵਾਲੇ ਨੂੰ ਆ।
ਹਾਂਜੀ ਹਾਂਜੀ। ਹੋਰ 500। ਹਾਂ, ਸਾਹਮਣੇ ਸਾਹਮਣੇ ਇਹ ਸਾਹਮਣੇ ਬਸ ਠੀਕ ਠਾਕ ਜੀ, ਵਧੀਆ ਵਾ।
ਠੀਕ ਹੈ। ਕਰਨੀ ਕੋਈ ਗੱਲਬਾਤ ਹੋਰ ਜੀ?
ਜਿਹੜਾ ਮੇਰਾ ਵੀਰ ਭਰਾ ਵਿੱਚ ਹੋ ਕੇ ਤੇ ਆਪਣਾ ਮਾਲ ਖੜੇ ਹੈ, ਥਣਾਂ ਦੀ ਕੇ ਚੁਆਈ ਕਰਕੇ ਆਪਣਾ ਕਰਕੇ ਤੇ ਫੇਰ ਲੈ ਜੇ, ਠੀਕ ਹੈ, ਤਸੱਲੀ ਕਰਕੇ ਲੈ ਜੇ।
ਜੀ, ਤਸੱਲੀ ਕਰਕੇ ਖੜੇ ਹੋਏ। ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਬਿਲਕੁਲ ਬਿਲਕੁਲ।
ਤੇ ਹੈ ਸੋਨੇ ਵਰਗੀ ਆ, ਵਧੀਆ ਵਾ, ਕੋਈ ਕਿਸੇ ਗੱਲ ਦੀ ਬਾਤ ਘਾਟ ਨਹੀਂ ਆ। ਜਿਹੜੀ ਗੱਲ ਉਹ ਪਹਿਲਾਂ ਦੱਸ ਦਾਂਗੇ, ਮੁੜ ਕੇ ਦੱਸਣ ਦਾ ਕੋਈ ਫਾਇਦਾ ਨਹੀਂ। ਠੀਕ ਹੈ ਜੀ।
ਹਾਂਜੀ, ਆਹ ਦੋ ਮੱਝਾਂ ਤੇ ਆਹ ਬਾਕੀ ਸਾਰੀਆਂ ਵੈੜਾਂ, ਜਿਨ੍ਹਾਂ ਵਿੱਚੋਂ ਇੱਕ ਹੀ ਗੱਭਣ ਤੇ ਬਾਕੀ ਸਾਰੀਆਂ ਸੂਈਆਂ ਸਵਾਈਆਂ।
ਠੀਕ ਹੈ ਜੀ।
ਆ ਕੇ ਆਪਣੀ ਤਸੱਲੀ ਕਰ ਲਿਓ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ, ਜਿਹੜਾ ਗੱਭਣ ਪਸ਼ੂ ਉਹਨੂੰ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਵੇ।
ਹਾਂ।
ਵੀਡੀਓ ਨੂੰ ਕਰ ਦਿਓ ਸ਼ੇਅਰ ਜੀ, ਧੰਨਵਾਦ।